ਜੱਸ, ਬੜੇ ਤਿਆਰ ਹੋਣ ਡੇ, ਕਿੱਥੇ ਚੱਲੇ ਜੇ?
ਹਾਂਜੀ। ਕਿਤੇ ਨਹੀਂ ਜਾਣਾ, ਕਿੱਥੇ ਮੈਂ, ਬਸ ਉਹ ਭੂਆ ਜੀ ਆਉਣ ਡੇ ਨਾ ਅੱਜ ਮੇਰੇ, ਤੇ ਤਾਂ ਕਰਕੇ ਮੈਂ ਕਿਹਾ ਚੱਲ ਥੋੜੀ ਜਿਹੀ ਰੈਡੀ ਹੋ ਜਾਂਦੀ ਆ।
ਅੱਛਾ, ਭੂਆ ਜੀ ਆਉਣ ਡਏ ਆ।
ਹਾਂ, ਤੇ ਮੈਂ ਤੁਹਾਨੂੰ ਕਹਿਣਾ ਸੀਗਾ ਥੋੜਾ ਜਿਹਾ ਉਹਨਾਂ ਲਈ ਸਮਾਨ ਲਿਆਉਣਾ ਸੀ ਖਾਣ ਪੀਣ ਲਈ।
ਕੋਈ ਗੱਲ ਨਹੀਂ, ਮੈਨੂੰ ਦੇ ਰੁਪਈਆ ਪੰਜ ਸੌ, ਮੈਂ ਲੈ ਆਉਣਾ ਸਮਾਨ। ਕਿਹੜੀ ਗੱਲ ਆ ਕੋਈ?
ਕੋਈ ਗੱਲ ਨਹੀਂ, ਦੇ ਦਿੰਦੀ ਆ, ਤੇ ਤੁਸੀਂ ਲੈ ਆਇਓ ਸਾਰਾ ਸਮਾਨ, ਤੇ ਪੂਰੀ ਸੇਵਾ ਹੋਣੀ ਚਾਹੀਦੀ ਹੈ, ਨਾ ਹੋਵੇ ਵੀ ਹੁਣ ਉਹ ਆਉਣ ਤੇ ਬੁਲਾਵੇ ਨਾ ਕੋਈ ਸਹੀ ਤਰੀਕੇ ਨਾਲ।
ਅੱਛਾ, ਨਹੀਂ ਨਹੀਂ, ਕੋਈ ਗੱਲ ਨਹੀਂ, ਕਿਹੜੀ ਗੱਲ ਆ ਕੋਈ, ਮੈਂ ਦੱਸ ਦਿੰਦਾ ਮੰਮੀ ਹੋਣਾ ਨੂੰ।
ਨਾਲੇ ਆਪਣੇ ਡੈਡੀ ਨੂੰ ਵੀ ਸਮਝਾ ਦਿਓ, ਜਿੱਦਾਂ ਉਦਣ ਬੋਲਣ ਡੇ ਸੀ ਨਾ, ਤੇ ਹੁਣ ਨਾ ਬੋਲਣ ਉਹਨਾਂ ਦੇ ਸਾਹਮਣੇ ਇਦਾਂ।
ਨਹੀਂ ਨਹੀਂ, ਕਿਹੜੀ ਗੱਲ ਆ ਕੋਈ, ਮੈਂ ਦੱਸ ਦਿੰਦਾ ਸਾਰਿਆਂ ਨੂੰ।
ਆਹੋ, ਦੱਸ ਦੋ।
ਠੀਕ ਆ।
ਆਹੋ, ਨਾਲੇ ਵਧੀਆ ਤਰੀਕੇ ਨਾਲ ਰਿਓ, ਇਹ ਨਾ ਹੋਵੇ ਵੀ ਆਪਣੀਆਂ ਅਨਪੜ੍ਹ ਜਿਹੀਆਂ ਗੱਲਾਂ ਉਹਨਾਂ ਦੇ ਸਾਹਮਣੇ ਵੀ ਕਰੀ ਜਾਓ।
ਉਹ ਮੈਨੂੰ ਪਤਾ, ਪੜ੍ਹੇ ਲਿਖੇ ਬੰਦੇ ਆ, ਨਹੀਂ ਕਰਦੇ, ਕੋਈ ਗੱਲ ਨਹੀਂ ਅਸੀਂ ਗੱਲਾਂ ਕੋਈ।
ਮੇਰੀ ਇੱਕ ਗੱਲ ਹੋਰ ਸੁਣ ਲਓ, ਆਪਣੇ ਸਾਰੇ ਟੱਬਰ ਨੂੰ ਸਮਝਾ ਦਿਓ ਕਿ ਉਹਨਾਂ ਦੇ ਸਾਹਮਣੇ ਵਾਧੂ ਕੋਈ ਗੱਲ ਨਾ ਕਰਨ ਮੇਰੇ ਬਾਰੇ ਕਿ ਮੈਂ ਇੱਥੇ ਕੀ ਕਰਦੀ ਆ। ਇਹ ਨਾ ਹੋਵੇ ਕਿ ਮੇਰੀ ਭੂਆ ਦੇ ਸਾਹਮਣੇ ਤੁਸੀਂ ਆਪਣੀ ਬੇਇੱਜ਼ਤੀ ਕਰਾ ਕੇ ਬਹਿ ਜਾਓ। ਨਾਲੇ ਉਹਨਾਂ ਦਾ ਪਤਾ ਨਹੀਂ ਹੈਗਾ ਤੁਹਾਨੂੰ, ਉਹ ਤਾਂ ਮਿੰਟ 'ਚ ਮੂੰਹ ਦੇ ਉੱਤੇ ਬੇਇੱਜ਼ਤੀ ਕਰਕੇ ਰੱਖ ਦਿੰਦੇ ਆ, ਤੇ ਥੋੜਾ ਜਿਹਾ ਧਿਆਨ ਰੱਖਿਓ ਇਸ ਗੱਲ ਦਾ ਵੀ।
ਨਹੀਂ ਨਹੀਂ, ਮੈਂ ਦੱਸ ਦਿੰਦਾ ਵਾਂ ਸਾਰਿਆਂ ਨੂੰ।
ਹਾਂ, ਚਲੋ ਠੀਕ ਆ।
ਜਾਵਾਂ ਮੈਂ ਹੁਣ?
ਹਾਂ ਹਾਂ, ਜਾਓ ਜਾਓ।
ਮੰਮੀ, ਮੈਂ ਅੱਡੇ ਚੱਲਿਆ ਮਾੜਾ ਜਿਹਾ।
ਹਾਂ ਪੁੱਤ। ਅੱਡੇ ਨੂੰ ਚੱਲਿਆ, ਕੋਈ ਕੰਮ?
ਉਹ ਕੰਮ ਕੀ, ਉਹਦੀ ਭੂਆ ਆਉਣ ਡਈ ਆ।
ਜੱਸ ਦੀ?
ਆਹੋ।
ਅੱਛਾ ਅੱਛਾ।
ਕਹਿੰਦੀ ਕੋਈ ਵਾਧੂ ਘੱਟ ਕੋਈ ਗੱਲ ਨਾ ਕਰਿਓ ਕਿਸੇ ਦੇ ਨਾਲ ਵੀ।
ਅੱਛਾ।
ਆਹੋ, ਦੱਸ ਦੇ ਕਹਿੰਦੀ ਆਪਣੇ ਜਾ ਕੇ ਟੱਬਰ ਨੂੰ ਸਾਰੇ ਨੂੰ।
ਤੇ ਸਾਡੇ ਉਥੋਂ ਲਿਆ ਕੇ ਮਠੋਲਿਓ ਅੱਡੇ ਜੋ ਟੇਪ ਤੇ ਮੂੰਹ ਨੂੰ ਲਾ ਛੱਡ, ਅਸੀਂ ਕੂਈਏ ਹੀ ਨਾ।
ਮੈਂ ਕਿਹਾ ਕੋਈ ਗੱਲ ਨਹੀਂ।
ਹੂੰ।
ਤੇ ਕਹਿੰਦੀ ਹੁਣ ਕੋ ਖਾਣ ਨੂੰ ਲੈ ਆ ਉਹਨਾਂ ਲਈ।
ਵੇਲਾ ਤੈਨੂੰ ਖਾਣ ਨੂੰ ਦਾ ਕਿੰਨਾ ਫਿਕਰ ਆ, ਤੇ ਹੱਥ ਮੇਰਾ ਦੁਖਦਾ ਤੇ ਓਦਾਂ ਹੀ ਮਾੜੀ ਚੰਗੀ ਸਬਜ਼ੀ ਕੱਢਣ ਨਹੀਂ ਵੀ ਉਹ ਦੂਜੀ ਵਿਚਾਰੀ ਕਿੰਨਾ ਕੁ ਕੱਲੀ ਕਰੇ।
ਆਹ ਹੁਣ ਹੈਗਾ ਤਾਂ ਸਹੀ ਆ, ਪਰ ਮੰਮੀ ਕੀ ਕਰਨਾ ਵਾ? ਦਿਨ ਤੇ ਕੱਢਣੇ ਪੈਣੇ ਆ ਮੈਨੂੰ ਵੀ ਨਾਲ ਹੀ।
ਬਸ ਤੂੰ ਦਿਨ ਕੱਢੀ ਜਾਈ, ਮਾਂ ਪਿਓ ਦਾ ਨਾ ਸੋਚੀ ਵੀ ਮੇਰਾ ਮਾਂ ਪਿਓ ਰੋਲ ਚੱਲਿਆ ਵਾ।
ਹੁਣ ਮੰਮੀ ਨਹੀਂ ਕੰਮ ਕਰਦੀ ਤੇ ਮੈਂ ਕੀ ਕਵਾਂ?
ਕਮ ਸੇ ਕਮ ਇੰਨਾ ਤੇ ਵੇਖਦੀ ਵੀ ਜੇ ਮੇਰੀ ਭੂਆ ਆਉਂਦੀ ਤੇ ਮੈਂ ਕੋਈ ਚੌਂਕੇ ਦਾ ਥੋੜਾ ਬਹੁਤਾ ਕਰਾ ਦਾਂ, ਕਿ ਜਾਂ ਸਾਨੂੰ ਅਹਿਸਾਨ ਵਾ। ਇਹ ਮਹਾਰਾਣੀ ਮੰਜੇ ਦੇ ਬਣ ਬਣ ਫੱਬ ਕੇ ਬਹਿ ਜਾਂਦੀ ਆ, ਅਸੀਂ ਰਸੋਈ 'ਚ ਕੰਮ ਕਰ ਕਰ ਖੱਪ ਜਾਂਦੀਆਂ ਨੌ ਸਾਸੀ।
ਉਹ ਤੇ ਸੱਜ ਕੇ ਬਹਿ ਵੀ ਗਈ ਆ ਬੈੱਡ ਤੇ, ਉਹਨੇ ਕਿੱਥੇ ਕੰਮ ਕਰਨਾ?
ਮੈਂ ਤਾਂ ਜਿਹੜੀ ਗੱਲ ਨੂੰ ਲਾਲਚ ਨੂੰ ਰਿਸ਼ਤਾ ਰਿਹਾ ਉਹ ਤਾਂ ਹੋਇਆ ਹੀ ਨਹੀਂ। ਦਾਜ ਤੇ ਜ਼ਰੂਰ ਆ ਗਿਆ, ਪਰ ਅਗਲੀ ਨੇ ਆਖਿਆ ਵੀ ਪਾਣੀ ਦਾ ਗਲਾਸ ਨਹੀਂ ਤੁਹਾਨੂੰ ਮੈਂ ਮੰਜੇ ਤੋਂ ਫੜਾਉਣਾ।
ਇਹੋ ਤੇ ਗੱਲ ਆ ਹੁਣ। ਚਲੋ ਮੈਂ ਫਿਰ ਲੈ ਆਵਾਂ ਜਾ ਕੇ ਸਮਾਨ।
ਜਾ ਲੈ ਆ, ਤੂੰ ਵੀ ਉਹਦੀਆਂ ਹੀ ਬੁੱਤੀਆਂ ਕਰਨ ਜੋਗਾ ਵਾ, ਮਾਂ ਪਿਓ ਦਾ ਨਾ ਕਿਤੇ ਦੁੱਖ ਤੈਨੂੰ ਵੀ ਹੋਇਆ।
ਹੁਣ ਮੰਮੀ ਮੈਂ ਕਰਾਂ ਵੀ ਕੀ, ਦੱਸੋ ਤੁਸੀਂ। ਹੁਣ ਆਉਣਾ ਉਹਦੀ ਭੂਆ ਨੇ ਤੇ ਕੋਈ ਵੱਧ ਘੱਟ ਗੱਲ ਨਾ ਕਰਿਓ, ਤੇ ਡੈਡੀ ਨੂੰ ਵੀ ਕਹੋ ਕੋਈ ਗੱਲਬਾਤ ਨਾ ਕਰੇ।
ਮਰ ਜਾਣੇ, ਮੈਨੂੰ ਸਮਝਾ ਸਮਝਾ ਖੱਪ ਚ ਲੈ, ਕਿਤੇ ਜਨਾਨੀ ਨੂੰ ਵੀ ਸਮਝਾ ਲਿਆ ਕਰ ਕਿ ਥੋੜਾ ਬਹੁਤਾ ਉੱਠ ਉੱਠ ਕੇ ਥੋੜਾ ਬਹੁਤਾ ਕੰਮ ਕਰਾ ਲਿਆ ਕਰ, ਕਿ ਜਾਂ ਮਾਂ ਪਿਓ ਵੱਲ ਹੀ ਧਿਆਨ ਆ ਤੇਰਾ।
ਉਹ ਕੋਈ ਗੱਲ ਨੀ ਮੰਮੀ, ਕੰਮ ਮੈਂ ਕਰਾ ਦੂੰਗਾ ਤੁਹਾਡੇ ਨਾਲ, ਕਿਹੜੀ ਗੱਲ?
ਬਸ ਠੀਕ ਆ, ਤੂੰ ਕੰਮ ਕਰਨ ਡੈ ਪਿਆ ਨਾ ਤੇ ਬਸ ਪੁੱਤ ਤੂੰ ਹੀ ਸਾਰੀ ਉਮਰ ਕੰਮ ਕਰੇਗਾ, ਅਗਲੀ ਨੇ ਬੈਠੀ ਰਹਿਣਾ, ਉਹਨੂੰ ਕੀ ਲੋੜ ਆ ਕੰਮ ਕਰਨ ਦੀ, ਜਿਹਦਾ ਘਰ ਵਾਲਾ ਕਰਕੇ ਸਾਰੇ ਕੰਮ ਲਈ ਜਾਏਗਾ।
ਉਹ ਚਲੋ ਹੁਣ ਘਰ ਪ੍ਰਾਹੁਣੇ ਆਉਂਦੇ, ਹੁਣ ਕਲੇਸ਼ ਕਰਦੇ ਚੰਗੇ ਲੱਗਦੇ ਆ?
ਉਹ ਨਹੀਂ ਬਾਬਾ, ਮੈਂ ਨਹੀਂ ਕਲੇਸ਼ ਕਰਦੀ, ਬਸ ਉਹਦੇ ਕੋਲ ਡਰ, ਉਹਦੀਆਂ ਰੀਝਾਂ ਪੂਰੀਆਂ ਕਰ, ਮਾਂ ਪਿਓ ਨੂੰ ਨੁਕਰੇ ਲਾ ਛੱਡ, ਉਹ ਪੁਰਾਣੇ ਅੰਦਰ ਵੜ ਜਾਂਦੇ ਅਸੀਂ।
ਤੁਸੀਂ ਉਹ ਤੁਸੀਂ ਬੋਲੋ ਹੀ ਨਾ ਕੁਛ ਵੀ।
ਬਸ ਮੈਨੂੰ ਕੀ ਲੋੜ ਬੋਲਣ ਦੀ, ਮੈਂ ਤਾਂ ਤੈਨੂੰ ਕਿਹਾ ਵਾ, ਉਹ ਕੰਮ ਕਰਨਾ ਪੈਣਾ, ਫੇਰ ਹੀ ਆਪਾਂ ਗੁੰਮ ਹੋ ਸਕਦੇ ਹਾਂ।
ਚਲੋ ਮੈਂ ਚੱਲਿਆ ਜੀ।
ਮੈਨੂੰ ਤੇ ਇਹ ਫਿਕਰ ਪਿਆ ਵਾ ਵੀ ਅੱਜ ਆਂਦਾ ਵਾ ਵੀ ਕੋਈ ਪ੍ਰਾਹੁਣਾ ਆਵੇ ਤੇ ਕੋਈ ਨਾ ਕੱਲ ਨੂੰ ਕਿਤੇ ਸਾਨੂੰ ਧੱਕੇ ਦੇ ਕੇ ਬਾਹਰ ਹੀ ਨਾ ਕੱਢ ਛੱਡਣ।
ਇਹ ਲੱਗਦਾ ਘਰ ਕੋਈ ਹੈ ਨਹੀਂ। ਜੱਸ, ਜੱਸ,
ਸਤਿ ਸ਼੍ਰੀ ਅਕਾਲ ਭੂਆ ਜੀ।
ਹਾਏ ਸ਼ੁਕਰ ਆ, ਕਿੱਥੇ ਵੜੀ ਆ? ਮੈਂ ਕਿੰਨੀਆਂ ਆਵਾਜ਼ਾਂ ਮਾਰੀਆਂ ਹਨਾ,
ਮੈਂ ਬਸ ਇੱਥੇ ਹੀ ਤੁਹਾਨੂੰ ਹੀ ਟਿਕਣ ਡਈ, ਆ ਜਾਓ।
ਮੈਨੂੰ ਟਿਕਣ ਡਈ ਆ।
ਹਾਂਜੀ, ਆ ਜਾਓ, ਬਹਿ ਜਾਓ।
ਚਲੋ ਆ ਜਾ।
ਮੰਮੀ, ਪਾਣੀ ਲੈ ਕੇ ਆਇਓ। ਹੋਰ ਭੂਆ ਜੀ ਠੀਕ ਆ?
ਹਾਂ ਠੀਕ ਪੁੱਤ, ਤੂੰ ਸੁਣਾ ਕਿੱਦਾਂ ਹੈ?
ਠੀਕ ਠਾਕ, ਵਧੀਆ। ਹਾਂਜੀ
ਚੰਗੇ ਫਿਰ ਸੱਸ ਸਹੁਰੇ?
ਹਾਂਜੀ, ਬੜੇ ਵਧੀਆ।
ਚਲੋ ਵਧੀਆ ਹੀ ਚਾਹੀਦੇ ਆ।
ਹਾਂਜੀ, ਚਲੋ ਤੁਸੀਂ ਬੈਠੋ, ਮੈਂ ਵੇਖ ਕੇ ਆਉਂਦੀ ਲੈ ਕੇ ਕਿਉਂ ਨਹੀਂ ਆਏ।
ਆ ਜੱਸ, ਫਰੂਟ ਲੈ ਜਾ।
ਹਾਂਜੀ। ਨਵ, ਮੈਂ ਘੰਟਾ ਹੋ ਗਿਆ ਆਵਾਜ਼ਾਂ ਮਾਰਨ ਡਈ, ਮੇਰੀ ਭੂਆ ਜੀ ਆਏ ਆ ਤੇ ਪਾਣੀ ਲੈ ਕੇ ਆਓ, ਸੁਣਦਾ ਨਹੀਂ ਹੈਗਾ ਤੁਹਾਨੂੰ?
ਕੋਈ ਗੱਲ ਨਹੀਂ, ਲੈ ਆਉਂਦੇ ਆ, ਕੰਮ ਕਰਨ ਦੇ ਨਹੀਂ ਪਤਾ ਲੱਗਾ।
ਤੇ ਘਰੇ ਕੋਈ ਆਇਆ ਇਹ ਨਹੀਂ ਪਤਾ ਲੱਗਦਾ, ਕੰਮ ਦਾ ਜ਼ਿਆਦਾ ਪਤਾ ਵਾ, ਪਾਣੀ ਲੈ ਕੇ ਆ ਹੁਣੇ। ਬਸ ਆ ਗਈ।
ਜੱਸ, ਕਿੱਥੇ ਗਏ ਤੇਰਾ ਸੱਸ ਸਹੁਰਾ?
ਹਾਂਜੀ। ਉਹ ਵੀ ਬਸ ਇੱਧਰ ਬਾਹਰ ਹੀ ਆ, ਉਹਨਾਂ ਨੂੰ ਪਤਾ ਨਹੀਂ ਲੱਗਾ ਅਸਲ 'ਚ ਤਾਂ ਤੁਸੀਂ ਆ ਗਏ ਆ। ਮੇਰੀ ਜਠਾਣੀ ਸੀਗੀ ਉੱਤੇ, ਉਹਨੂੰ ਕਹਿ ਕੇ ਆਈ ਆ।
ਅੱਛਾ
ਭੂਆ ਜੀ, ਸਤਿ ਸ਼੍ਰੀ ਅਕਾਲ।
ਠੀਕ ਆ। ਸਤਿ ਸ਼੍ਰੀ ਅਕਾਲ ਬੇਟਾ, ਠੀਕ ਠਾਕ?
ਹਾਂਜੀ ਠੀਕ, ਵਧੀਆ, ਤੁਸੀਂ ਸੁਣਾਓ?
ਨਵ, ਮੰਮੀ ਹੁਣੀ ਉੱਧਰ ਗਏ ਤੇ ਉਹਨਾਂ ਨੂੰ ਬੁਲਾ ਦਿਓ।
ਸਭ ਠੀਕ ਠਾਕ।
ਕੋਈ ਨੀ, ਮੈਂ ਬੁਲਾਉਂਦੀ।
ਲੈ ਲਓ ਭੂਆ ਜੀ।
ਅੱਛਾ, ਇਹ ਜਠਾਣੀ ਤੇਰੀ?
ਹਾਂਜੀ
ਮੈਂ ਪਹਿਲੀ ਵਾਰ ਦੇਖਿਆ ਨਾ।
ਹਾਂਜੀ।
ਲੱਲੋ।
ਮੰਮੀ, ਤੁਸੀਂ ਇੱਧਰ ਕਿੱਧਰ ਤੁਰੇ ਫਿਰਨ ਦੇ ਜੇ? ਅੰਦਰ ਜੱਸ ਦੀ ਭੂਆ ਆਈ ਏ।
ਮੈਂ ਤਾਂ ਜਿਹੜੀ ਹਵੇਲੀ ਵੱਲ ਗਈ ਹਾਂ, ਨਾਲੇ ਉਹਦੇ ਲਾਗੇ ਕੀ ਬਹਿਣਾ। ਮੇਰੇ ਤੇ ਮੁੰਡੇ ਨੇ ਮੈਨੂੰ ਪਹਿਲਾਂ ਕਹਿ ਦਿੱਤਾ ਵਾ ਕਿ ਉਹਦੀ ਭੂਆ ਨੇ ਆਉਣਾ, ਕੋਈ ਮਾੜੀ ਚੰਗੀ ਗੱਲ ਨਾ ਕਰੀ। ਤੇ ਮੈਂ ਕਿਹਾ ਭਰਾਵਾ ਅਸੀਂ ਨਹੀਂ ਉਹਦੇ ਮੱਥੇ ਹੀ ਨਹੀਂ ਲੱਗਦੇ, ਸਾਨੂੰ ਕੀ ਲੋੜ ਆ, ਘਰ 'ਚ ਲੜਾਈ ਪੈ ਗਈ ਤੇ ਫੇਰ ਪੰਗਾ ਪੈ ਜਾਏਗਾ।
ਨਹੀਂ ਨਹੀਂ ਮੰਮੀ, ਜਾ ਕੇ ਇੱਕ ਵਾਰੀ ਮਿਲੋ ਤੇ ਸਹੀ, ਅਗਲੇ ਕੀ ਸੋਚਣਗੇ? ਜੇ ਉਹ ਇਦਾਂ ਦੀ, ਆਪਾਂ ਵੀ ਉਦਾਂ ਦੇ ਹੋ ਗਏ, ਫਿਰ ਉਹਦੇ 'ਚ ਤੇ ਸਾਡੇ 'ਚ ਕੀ ਫਰਕ ਰਹਿ ਜਾਊਗਾ?
ਚੱਲ ਕੋਈ ਨਹੀਂ, ਫਿਰ ਮੈਂ ਜਾਂਦੀ ਹਾਂ।
ਆਜੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ ਹਾਂਜੀ, ਹੋਰ ਭਾਜੀ ਹੁਣੀ ਠੀਕ ਠਾਕ ਜੀ?
ਹਮ, ਹਾਂਜੀ ਸਾਰੇ ਠੀਕ, ਤੁਸੀਂ ਸੁਣਾਓ?
ਬੱਚਿਆਂ ਦੀ ਸੁਣਾਓ?
ਬੱਚੇ ਵੀ ਠੀਕ ਜੇ ਸਭ।
ਤੇ ਤੁਸੀਂ ਨਾਲ ਹੀ ਲੈ ਆਉਣਾ ਸੀ ਕਿਸੇ ਨੂੰ।
ਨਾ ਫਿਰ ਭੈਣ ਜੀ ਠੰਡ ਬੜੀ ਸੀ ਤੇ ਮੈਂ ਚੱਲ ਇਕੱਲੀ ਜਸਪ੍ਰੀਤ ਕੋਲ ਮਾਰ ਕੇ ਆਉਂਦੀ ਆ ਫੇਰਾ।
ਅੱਛਾ ਅੱਛਾ,
ਚਲੋ ਬਹਿ ਜਾਓ ਤੁਸੀਂ, ਮੈਂ ਰੱਖਾਂ ਵਾਂ, ਨਾਲੇ ਦੇਖਾਂ ਉਹ ਕੀ ਕਰਦੀ ਨਾ।
ਚਲੋ ਕੋਈ ਨਹੀਂ, ਵਧੀਆ ਕੀਤਾ ਕਿ ਸਗੋਂ। ਸਵੇਰ ਦੇ ਭੈਣ ਜੀ ਤੁਹਾਨੂੰ ਉਡੀਕਣੇ, ਤੁਸੀਂ ਟਾਈਮ ਹੀ ਬੜਾ ਲਾਤਾ ਹੈ।
ਟਾਈਮ ਭੈਣ ਜੀ ਕੀ ਲਾਉਣਾ ਸੀ, ਘਰ ਵਿੱਚ ਇਸ ਤਰ੍ਹਾਂ ਹੀ ਤੁਹਾਨੂੰ ਪਤਾ ਫਿਰ ਇੱਕ ਤੇ ਠੰਡ ਸੀ ਤੇ ਦਸ ਗਿਆਰਾਂ ਵਜੇ ਜਾ ਕੇ ਬਿਸਤਰੇ ਤੇ ਉੱਠੀ ਦੇ ਆ।
ਹਾਂਜੀ ਹਾਂਜੀ।
ਮਹਾਰਾਜ ਨੇ ਨੂੰਹਾਂ ਦਿੱਤੀਆਂ ਸਲੱਗ ਕੰਮ ਕਰਦੀਆਂ ਤੇ ਟੈਨਸ਼ਨ ਤਾਂ ਕੋਈ ਹੈ ਨੀ ਗੀ ਸਾਨੂੰ, ਤੇ ਇਹ ਵੀ ਤੁਰਦਿਆਂ ਤੁਰਦਿਆਂ ਮੈਨੂੰ ਆਹ ਟਾਈਮ ਆ ਗਿਆ।
ਅੱਛਾ ਅੱਛਾ।
ਤੇ ਹੋਰ ਤੁਸੀਂ ਸੁਣਾਓ ਫਿਰ?
ਅਸੀਂ ਵੀ ਠੀਕ ਠਾਕ ਰਾਜੀ ਬਾਜੀ, ਵਧੀਆ ਟਾਈਮ ਲੰਘੀ ਜਾਂਦਾ।
ਭੈਣ ਜੀ, ਮੈਨੂੰ ਤਾਂ ਤੁਸੀਂ ਆਖਣ ਦੇ ਤੇ ਆਪ ਤੇ ਤੁਸੀਂ ਕਿਤੇ ਨਿਕਲਦੇ ਨਹੀਂ ਘਰੋਂ। ਕਿੰਨਾ ਚਿਰ ਹੋਇਆ ਸਾਡੇ ਕੋਲ ਆਇਆਂ ਨੂੰ ਤੁਹਾਨੂੰ।
ਭੈਣ ਜੀ ਆਉਣਾ ਕੀ ਆ, ਤੁਹਾਨੂੰ ਪਤਾ ਤਾਂ ਹੈਗਾ ਹੀ ਆ, ਸਿਆਲ ਦੇ ਨਿੱਕੇ ਨਿੱਕੇ ਦਿਨ ਨੇ, ਸਾਰਾ ਦਿਨ ਤੇ ਮੇਰੀ ਰਸੋਈ 'ਚ ਲੰਘ ਜਾਂਦਾ ਵਾ। ਕਦੀ ਕੋਈ ਕੰਮ ਕਰ, ਕਦੀ ਕੋਈ ਕਰ। ਉਹ ਨਿੱਕਾ ਜਿਹਾ ਮੁੰਡਾ ਹੀ ਉਹ ਉਹ ਇੱਕ ਜਾਣੇ ਨੂੰ ਫੜਨਾ ਪੈਂਦਾ, ਜਾਂ ਉਹ ਫੜਦੀ ਤੇ ਜਾਂ ਫਿਰ ਮੈਂ ਫੜਨੀ, ਤੇ ਕੰਮ ਤਾਂ ਹੁਣ ਸਾਨੂੰ ਕਰਨਾ ਹੀ ਪੈਣਾ।
ਭੈਣ ਜੀ, ਅਜੇ ਵੀ ਤੁਸੀਂ ਰਸੋਈ ਵਿੱਚ ਕੰਮ ਕਰਦੇ ਜੇ?
ਤੇ ਭੈਣ ਜੀ ਕਰਨਾ ਹੀ ਪੈਣਾ ਵਾ।
ਆਹੇ ਮਹਾਰਾਜ ਨੇ ਸੁੱਖੀ ਸਾਂਦੀ ਤੁਹਾਡੀਆਂ ਦੋ ਦੋ ਨੂੰਹਾਂ ਨੇ ਹੁਣ ਕੰਮ ਕਰਨ ਵਾਲੀਆਂ, ਤੇ ਤੁਸੀਂ ਕਿਉਂ ਸਾਰੀ ਦਿਹਾੜੀ ਚੌਂਕਿਆਂ ਵਿੱਚ ਵੜੇ ਰਹਿੰਦੇ ਜੇ? ਤੁਹਾਡੀ ਉਮਰ ਹੈ ਸੁੱਖ ਲੈਣ ਦੀ, ਸਾਰੀ ਉਮਰ ਕੰਮ ਹੀ ਕੀਤਾ, ਤੇ ਨਾਲੇ ਵੇਖ ਮਹਾਰਾਜ ਨੇ ਤੁਹਾਨੂੰ ਦੋ ਦੋ ਨੂੰਹਾਂ ਦਿੱਤੀਆਂ ਹੈਂ। ਤੇ ਬਿਲਕੁਲ ਇਹ ਮੈਂ ਕਹਿੰਦੀ ਆ ਤੁਹਾਨੂੰ ਤੁਹਾਨੂੰ ਕੋਈ ਲੋੜ ਨਹੀਂ ਕੰਮ ਕਰਨ ਦੀ। ਤੇ ਬਾਕੀ ਮੈਨੂੰ ਇਹ ਦੱਸੋ ਵੀ ਹੁਣ ਜੱਸ ਵਾ ਸਾਡੀ, ਤੇ ਘਰ ਤਾਂ ਸਾਰਾ ਹੀ ਆਪਣੇ ਉੱਥੇ ਮੇਰੇ ਵੀਰ ਘਰ ਸਾਰਾ ਘਰ ਇਹ ਕੁੜੀ ਦੇ ਸਿਰ ਤੇ ਹੁੰਦਾ ਸੀ, ਇਹਨੇ ਸਾਰਾ ਘਰ ਸਾਂਭਿਆ ਹੁੰਦਾ ਸੀ ਤੇ ਸਲੱਗ ਆ, ਇਹੋ ਜਿਹੀ ਗੱਲ ਨਹੀਂ ਗੀ ਹੈਗੀ ਵੀ ਕੰਮ ਕਾਰ ਨੂੰ ਐ ਹੁਸ਼ਿਆਰ ਆ। ਤੇ ਇਹਨਾਂ ਨੂੰ ਡਾਇਆ ਕਰੋ, ਇਹਨਾਂ ਨੂੰ ਕਾਹਦੇ ਵਾਸਤੇ ਲੈ ਸੁੱਖ ਨਾਲ ਲਿਆਂਦਾ ਹੁੰਦਾ ਵਿਆਹ ਕੇ?
ਇਦਾਂ ਕਰਨੀ ਹੈ, ਭੈਣ ਜੀ ਨੇ ਗੱਲ ਤਾਂ ਕੀਤੀ ਆ, ਗੱਲ ਕਰਕੇ ਵੇਖ ਹੀ ਲੈਣੀ ਆ।
ਨਵ, ਚਾਹ ਵਧੀਆ ਬਣਾਈ ਹੁਣ, ਇਹ ਨਾ ਹੋਵੇ ਕਿ ਭੈੜੀ ਜੀ ਚਾਹ ਲਿਆ ਕੇ ਤੇ ਮੱਥੇ ਮਾਰ ਦੇਵੇ।
ਜੇ ਇੰਨਾ ਹੀ ਆ ਤੇ ਆਪ ਬਣਾ ਲਾ ਹਾਂ।
ਆਪ ਕਾਹਦੇ ਲਈ ਬਣਾਉਣਾ, ਤੈਨੂੰ ਕਾਹਦੇ ਲਈ ਰੱਖਿਆ ਵਾ? ਚਾਹ ਵਧੀਆ ਬਣਾ।
ਬਣਾਉਣ ਲੱਗੀ ਆ।
ਭੈਣ ਜੀ, ਮੇਰਾ ਜੀਤ ਨਹੀਂ ਕਰਦਾ ਗੱਲ ਕਰਨ ਨੂੰ, ਪਰ ਜੇ ਤੁਸੀਂ ਕਹਿੰਦੇ ਜੇ ਨਾ ਤੇ ਮੈਂ ਅੱਜ ਗੱਲ ਕਰ ਹੀ ਨਾ ਲਵਾਂ ਤੁਹਾਡੇ ਨਾਲ ਇੱਕ।
ਹਾਂਜੀ। ਵੇਖੋ ਭੈਣ ਜੀ, ਤੁਸੀਂ ਕਰੋ, ਜੀ ਸਦਕੇ ਕਰੋ, ਪਰ ਗੱਲ ਮੇਰੇ ਨਾਲ ਚੰਗੀ ਚੰਗੀ ਕਰਿਓ।
ਭੈਣ ਜੀ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਬੜੀ ਦੁਖੀ ਹਾਂ। ਮੈਨੂੰ ਤਾਂ ਨਾ ਇਹ ਘਰ ਵਿੱਚ ਇੰਨਾ ਦੁਖੀ ਕੀਤਾ ਵੀ ਸਾਹ ਲੈਣਾ ਵੀ ਔਖਾ ਕਰ ਛੱਡਿਆ ਤੁਹਾਡੀ ਧੀ ਨੇ।
ਉਹਨੇ ਸਾਡੀ ਧੀ ਨੇ?
ਹਾਂਜੀ, ਜੱਸ ਨੇ।
ਹਾਏ ਜੱਸ ਇਸ ਤਰ੍ਹਾਂ ਦੀ ਨਹੀਂ ਹੈਗੀ, ਕੀ ਹਿਸਾਬ ਹੋਇਆ?
ਭੈਣ ਜੀ ਬਸ ਸਾਨੂੰ ਇਹੋ ਹੀ ਡਰਾਵੇ ਦੇਈ ਜਾਂਦੀ ਆ ਕਿ ਮੇਰੇ ਪਿਓ ਦੀ ਲੀਡਰਾਂ ਨਾਲ ਗੱਲਬਾਤ ਵਾ, ਜੇ ਤੁਸੀਂ ਕੋਈ ਮਾੜੀ ਚੰਗੀ ਕੀਤੀ ਗੱਡੀਆਂ ਆ ਜਾਣਗੀਆਂ, ਤੁਹਾਨੂੰ ਚੁੱਕ ਕੇ ਲੈ ਜਾਣਗੇ, ਤੁਹਾਨੂੰ ਜੇਲੇ ਸੁੱਟ ਦਾਂਗੇ।
ਇਹ ਵਾਹਿਗੁਰੂ ਵਾਹਿਗੁਰੂ, ਏਦਾਂ ਦੀਆਂ ਗੱਲਾਂ ਕਰਦੀ ਜੱਸ?
ਭੈਣ ਜੀ ਅਸੀਂ ਅਸੀਂ ਤੇ ਬੋਲੇ ਤੇ ਅੰਨੇ ਹੋ ਕੇ ਗੁਜ਼ਾਰਾ ਕਰਨ ਡਏ ਹਾਂ। ਅਸੀਂ ਕਰੀਏ ਤੇ ਕਰੀਏ ਕੀ, ਅਸੀਂ ਤੇ ਇੰਨੇ ਦੁਖੀ ਹਾਂ। ਕਿਤੇ ਇੱਥੋਂ ਫੜ ਕੇ ਭਾਂਡਾ ਇੱਥੇ ਨਹੀਂ ਰੱਖਦੀ, ਕਿਤੇ ਪਾਣੀ ਨਹੀਂ ਪੀਂਦੀ, ਟੌਰ ਨਾ ਪਾਣੀ ਮੰਗਦੀ ਤੇ ਫਿਰ ਮੈਂ ਦੇ ਕੇ ਆਉਂਦੀ ਤੇ ਫਿਰ ਵੀ ਗਲਾਸ ਚੁੱਕ ਕੇ ਮਾਰਦੀ ਅੱਗੋਂ।
ਤੇ ਤੁਸੀਂ ਭੈਣ ਜੀ ਮੈਨੂੰ ਗੱਲ ਦੱਸੋ ਵੀ ਤੁਸੀਂ ਮੇਰੇ ਵੀਰ ਭਾਬੀ ਨਾਲ ਨਹੀਂ ਗੱਲ ਕੀਤੀ ਕਦੀ?
ਭੈਣ ਜੀ ਅਸੀਂ ਗੱਲ ਉਹਨਾਂ ਨਾਲ ਕੀ ਕਰਨੀ ਹੈ, ਜੇ ਮਾੜੀ ਜੀ ਗੱਲ ਹੁੰਦੀ ਆ ਤੇ ਕਹਿੰਦੀ ਤੁਹਾਡੇ ਸਾਰੇ ਜੀ ਮੈਂ ਚੁਕਾ ਦੇਣੇ। ਮੈਂ ਤੇ ਡਰਦੀ ਨਹੀਂ ਗੱਲ ਕਰਦੀ ਕਿ ਮੈਂ ਤਾਂ ਮਹਾਂ ਨਿੱਕੇ ਨਿੱਕੇ ਪਾਲੇ ਤੇ ਜਵਾਨ ਕੀਤੇ, ਮੇਰੇ ਨਿਆਣੇ ਨੂੰ ਕੋਈ ਤੰਗੀ ਨਾ ਕਿਤੇ ਆਵੇ, ਪਰ ਮੈਂ ਔਖੀ ਬਹੁਤ ਜ਼ਿਆਦੀ ਆ, ਮੇਰਾ ਜੀ ਨਹੀਂ ਕਰਦਾ ਗੱਲ ਕਰਨ ਨੂੰ।
ਭੈਣ ਜੀ, ਇਹ ਨਹੀਂ ਗੱਲ ਹੈਗੀ ਵੀ ਮੇਰੇ ਵੀਰ ਦੀ ਵੱਡਿਆਂ ਲੋਕਾਂ ਨਾਲ ਉੱਠਣੀ ਬਹਿਣੀ ਆ ਤੇ ਉਹ ਹੁਣ ਆਪਣੀ ਧੀ ਦਾ ਹੀ ਘਰ ਖਰਾਬ ਕਰੇ ਤੇ ਜਾਂ ਇਹ ਤੁਹਾਨੂੰ ਉੱਠ ਉੱਠ ਕੇ ਡਰਾਵੇ ਦੇ। ਮੇਰੇ ਵੀਰ ਨੇ ਆਪਣੀ ਧੀ ਦਾ ਘਰ ਖਰਾਬ ਕਰ ਲੈਣਾ। ਤੇ ਇਹ ਆ ਵੀ ਇਹਦੇ ਕੋਲੋਂ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂਗੀ।
ਇਹਨੂੰ ਮੈਂ ਇਹੋ ਜਿਹਾ ਸਮਝਾ ਕੇ ਜਾਊਂਗੀ ਵੀ ਇਹ ਕੰਨ 'ਚ ਪਾਈ ਦੁਹੂਗੀ ਨਾ। ਤੇ ਨਾਲੇ ਮੇਰਾ ਜਿਹੜਾ ਵੀਰ ਹੈ ਨਾ, ਵੀਰ ਭਰਜਾਈ ਬੜੇ ਨੇਕ ਆ, ਉਹ ਇਸ ਤਰ੍ਹਾਂ ਦੇ ਥੋੜੇ ਆ। ਤੇ ਤੁਸੀਂ ਤੇ ਕਿਤੇ ਪਹਿਲਾਂ ਕਿਉਂ ਨਹੀਂ ਦੱਸਿਆ? ਤੁਸੀਂ ਕਿਤੇ ਦੱਸਦੇ ਨਾ ਤੇ ਹੁਣ ਤੱਕ ਇਹ ਸੁਧਰ ਵੀ ਜਾਂਦੀ।
ਭੈਣ ਜੀ, ਜੇ ਤੁਸੀਂ ਹਜੇ ਵੀ ਮੇਰੀ ਮੰਨੋ ਨਾ, ਇਹਨੂੰ ਬਹਿ ਕੇ ਸਮਝਾਇਓ ਕੱਲੀ ਨੂੰ, ਸਾਡੇ ਹੁੰਦਿਆਂ ਨਾ ਸਮਝਾਇਓ। ਜੇ ਕਿਤੇ ਤੁਹਾਡੀ ਮੰਨ ਲੈਣ ਤੇ ਸਾਡੇ ਘਰ ਦੇ ਕੱਖ ਰਹਿ ਜਾਣ।
ਮੇਰੀ ਗੱਲ ਸੁਣੋ ਭੈਣ ਜੀ, ਤੁਸੀਂ ਇੰਨਾ ਦਿਲ ਕਿਉਂ ਛੱਡਿਆ ਵਾ? ਤੁਸੀਂ ਦਿਲ ਨਾ ਛੱਡੋ, ਇਹ ਸਾਡੀ ਧੀ ਹੈ ਨਾ। ਇਹ ਹੁਣ ਮੈਂ ਆਹ ਵੇਖੋ, ਜਿਹੜੀਆਂ ਤੁਸੀਂ ਮੈਨੂੰ ਗੱਲਾਂ ਦੱਸੀਆਂ ਨਾ, ਮੈਂ ਝੋਲੀ ਅੱਡ ਕੇ ਤੇ ਤੁਹਾਡੇ ਕੋਲ ਪਵਾ ਲਈਆਂ ਨੇ, ਤੇ ਪਰ ਮੈਂ ਇਹਨੂੰ ਇਹੋ ਜਿਹਾ ਬੰਦਾ ਬਣਾਉਂਗੀ, ਇਹ ਕਿਤੇ ਸਾਰੀ ਉਮਰ ਤੁਹਾਡੇ ਅੱਗੇ ਬੋਲੂਗੀ ਨਾ।
ਭੈਣ ਜੀ, ਮੈਂ ਤੁਹਾਡੇ ਅੱਗੇ ਹੱਥ ਜੋੜ ਦਿੰਦੀ ਹਾਂ, ਇਹਨੂੰ ਸਮਝਾਇਓ।
ਨਾ ਭੈਣ ਜੀ, ਹੱਥ ਤੁਸੀਂ ਕਿ ਹੱਥ ਜੋੜਨੇ? ਹੱਥ ਤਾਂ ਸਾਡਾ ਫਰਜ਼ ਹੈ ਤੁਹਾਡੇ ਅੱਗੇ ਜੋੜਨ ਦਾ, ਤੁਸੀਂ ਹੱਥ ਕਿਉਂ ਜੋੜਦੇ ਜੇ?
ਭੈਣ ਜੀ, ਮੇਰਾ ਤਾਂ ਟੱਬਰ ਦਾ ਨਾ ਕੱਖ ਨਹੀਂ ਰਿਹਾ ਹੈਗਾ।
ਮੇਰਾ ਤਾਂ ਵੀਰ ਕਿਤੇ ਇੰਨਾ ਚੰਗਾ ਵਾ ਨਾ, ਪਤਾ ਨਹੀਂ ਕਿੱਥੇ ਕਿੱਥੇ ਤੱਕ ਉਹਦੀ ਬ- ਰਹਿਣੀ ਬਹਿਣੀ ਹੈ, ਉਹ ਵੀ ਚੰਗੇ ਚੰਗੇ ਲੋਕਾਂ ਨਾਲ। ਇਹ ਕੁੜੀ ਨੇ ਪਤਾ ਨਹੀਂ ਕਿਉਂ ਇਦਾਂ ਕੀਤਾ ਤੁਹਾਡੇ ਨਾਲ।
ਭੈਣ ਜੀ, ਜੇ ਤੁਸੀਂ ਇਹਨੂੰ ਸਮਝਾ ਕੇ ਜਾਓ ਤੇ ਅਸੀਂ ਅਸੀਂ ਤੇ ਕਿਤੇ ਸਾਰੀ ਉਮਰ ਤੁਹਾਡਾ ਦੇਣ ਨਹੀਂ ਦੇ ਸਕਦੇ।
ਨਹੀਂ ਨਹੀਂ, ਤੁਸੀਂ ਬਿਲਕੁਲ ਟੈਨਸ਼ਨ ਨਹੀਂ ਲੈਣੀ, ਇਹਨੂੰ ਮੈਂ ਸਮਝਾਵਾਂਗੀ।
ਭੈਣ ਜੀ, ਇਹ ਨਾ ਹੋਵੇ ਤੁਸੀਂ ਸਮਝਾ ਕੇ ਜਾਓ ਤੇ ਇਹ ਮਗਰੋਂ ਸਾਡੇ ਨਾਲ ਲੜਾਈ ਕਰੇ।
ਲੈ ਲੜਾਈ ਕੋ ਤੁਹਾਡੇ ਨਾਲ ਕਰੇਗੀ? ਇਹਨੂੰ ਮੈਂ ਇਹੋ ਜਿਹਾ ਅਹ, ਸਬਕ ਸਿਖਾਉਂਗੀ ਵੀ ਇਹ ਤੁਹਾਡੇ ਪੈਰ ਧੋ ਤੱਕ ਪੀਊਗੀ।
ਚੱਲ ਭੈਣ ਜੀ, ਤੁਸੀਂ ਆਪਣੇ ਹਿਸਾਬ ਨਾਲ ਗੱਲ ਕਰ ਲਿਓ।
ਹਾਂ, ਤੇ ਜੇ ਅਗਾਂਹ ਵੀ ਕੋਈ ਗੱਲ ਹੋਏ ਨਾ ਤੇ ਤੁਸੀਂ ਫੋਨ ਕਰਕੇ ਤੇ ਦੱਸਿਓ।
ਚਲੋ ਠੀਕ ਆ, ਕੋਈ ਨਹੀਂ ਭੈਣ ਜੀ, ਪਰ ਓਦਾਂ ਮੈਨੂੰ ਡਰ ਲੱਗਣ ਡਿਆ ਵਾ।
ਨਹੀਂ ਨਹੀਂ, ਤੁਸੀਂ ਡਰਨਾ, ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਗੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਬੇਟਾ, ਠੀਕ ਨਾ?
ਵਧੀਆ, ਠੀਕ ਠਾਕ, ਤੁਸੀਂ ਠੀਕ ਜੇ?
ਹਾਂਜੀ, ਠੀਕ ਠਾਕ ਸਾਰੇ।
ਚਲੋ ਵਧੀਆ ਜੀ। ਭੂਆ ਜੀ, ਫੜ ਲਓ ਚਾਹ।
ਲਓ ਤੁਸੀਂ।
ਆ ਪੀ ਲਓ ਤੁਸੀਂ।
ਹਾਂਜੀ ਭੂਆ ਜੀ, ਆਵਾਜ਼ ਮਾਰੀ ਤੁਸੀਂ?
ਆਹੋ, ਮਾਰੀ ਤੇ ਹੈਗੀ ਜੱਸ।
ਹਾਂਜੀ, ਕੀ ਕਹਿਣਾ ਸੀ?
ਹਮ, ਮੈਂ ਕਹਿਣਾ ਕੀ ਕੁਝ ਓਦਾਂ ਮੈਂ ਕਿਹਾ ਚੱਲ ਆ ਜਾ, ਬਹਿ ਜਾ ਘੜੀ ਮੇਰੇ ਲਾਗੇ।
ਹਾਂਜੀ ਹਾਂਜੀ।
ਤੇ ਬੈਠੀ ਜਾਂਦੇ, ਮੈਂ ਆਈ ਤੇ ਬੈਠੀ ਨਹੀਂ ਮੇਰੇ ਲਾਗੇ। ਤੇ
ਉਹ ਮੈਂ ਮਾੜਾ ਜਿਹਾ ਦੇਖਣ ਲੱਗ ਗਈ ਸੀਗੀ ਚਾਹ ਪਾਣੀ ਦਾ।
ਕਿੱਦਾਂ ਫਿਰ ਤੇਰੇ ਪਰਿਵਾਰ ਠੀਕ ਠਾਕ ਆ?
ਹਾਂਜੀ ਹਾਂਜੀ, ਸਾਰੇ ਵਧੀਆ।
ਰਾਜੀ ਬਾਜੀ ਹੈ ਨਾ?
ਸਾਰੇ ਠੀਕ ਆ, ਵਧੀਆ, ਹਾਂਜੀ।
ਤੇ ਫਿਰ ਕਿੱਦਾਂ ਚੱਲਦਾ ਤੇਰਾ ਘਰ ਦਾ, ਫੈਮਿਲੀ ਤੇਰੀ?
ਵਧੀਆ ਚੱਲੀ ਜਾਂਦਾ, ਇਹ ਤਾਂ ਬੜੇ ਪਿਆਰ ਕਰਦੇ ਸਾਰੇ ਜਣੇ ਮੈਨੂੰ।
ਫੈਮਿਲੀ ਵਧੀਆ ਤੇਰੀ?
ਬਹੁਤ ਵਧੀਆ ਵਾ।
ਅੱਛਾ, ਤੇ ਸੱਸ ਸਹੁਰੇ ਦਾ ਕਿੱਦਾਂ?
ਸੱਸ ਸਹੁਰਾ ਵੀ ਵਧੀਆ ਵਾ, ਉਹ ਤਾਂ ਇੰਨੇ ਪਿਆਰ ਨਾਲ ਰੱਖਦੇ ਮੈਨੂੰ। ਤੁਸੀਂ ਵੇਖ ਹੀ ਲਿਆ ਹੋਣਾ ਵਾ ਹੁਣ ਮੰਮੀ ਨਾਲ ਗੱਲ ਕਰਕੇ।
ਅੱਛਾ ਅੱਛਾ, ਵਧੀਆ।
ਹਾਂਜੀ।
ਆ ਨਹੀਂ, ਮੰਮੀ ਤੇਰੇ ਨਾਲ ਮੈਂ ਗੱਲਬਾਤ ਕਰਨ ਡਈ ਹਾਂ, ਉਹਨਾਂ ਦੇ ਸੁਭਾਅ ਸਬੂਤ ਮੈਨੂੰ ਬਹੁਤ ਵਧੀਆ ਲੱਗਾ, ਚੰਗਾ ਲੱਗਾ।
ਹਾਂਜੀ, ਨਹੀਂ ਨਹੀਂ, ਬਹੁਤ ਵਧੀਆ ਵਾ।
ਤੇ ਜਠਾਣੀ ਦਾ?
ਜਠਾਣੀ ਵੀ ਬੜੀ ਵਧੀਆ ਵਾ, ਇਹ ਆ ਕਿ ਬੜਾ ਕਰਦੀ ਆ ਮੇਰੇ ਨਾਲ ਕੰਮ ਕੁਮ, ਤਾਂ ਕੋਈ ਕਰਨ ਹੀ ਨਹੀਂ ਦਿੰਦੀ ਮੈਨੂੰ।
ਅੱਛਾ, ਕੰਮ ਸਾਰਾ ਉਹ ਕਰਦੀ?
ਆਪੇ ਕਰ ਲੈਂਦੇ ਆ, ਮੈਨੂੰ ਕਰਨ ਹੀ ਨਹੀਂ ਦਿੰਦੇ। ਮੈਂ ਕਹਿੰਦੀ ਆ ਵੀ ਲਿਆਓ ਮੈਂ ਕਰਾ ਦਿੰਦੀ ਆ, ਉਹ ਅੱਗੋਂ ਕਹਿ ਦਿੰਦੇ ਰਹਿਣ ਦੇ ਕੋਈ ਗੱਲ ਨਹੀਂ।
ਮੈਂ ਨਾ ਵੇਖਣ ਡਈ ਆ ਤੈਨੂੰ ਜਾਂਦੀ ਆਈ ਆ ਵੀ ਤੂੰ ਕਿੰਨਾ ਕੁ ਕੰਮ ਕਰਨ ਡਈ ਆ। ਕੰਮ ਸਾਰਾ ਤੇਰਾ ਜਠਾਣੀ ਕਰਦੀ ਫਿਰਦੀ ਆ। ਤੇ ਦੂਜੀ ਮੈਨੂੰ ਗੱਲ ਦੱਸ, ਤੂੰ ਕੀ ਵੀਰ ਹੋਣਾ ਦੇ ਧਮਕੀਆਂ ਦਿੰਨੀ ਇਹਨਾਂ ਨੂੰ, ਆਪਣੇ ਸੱਸ ਸਹੁਰੇ ਨੂੰ? ਤੂੰ ਕਿਉਂ ਉਹਨਾਂ ਦਾ ਸਾਹ ਸੁੱਕਣੇ ਪਾਇਆ ਵਾ? ਕਦੀ ਆਨੀ ਮੈਂ ਤੁਹਾਨੂੰ ਚੁਕਾ ਦਾਂਗੀ, ਕਦੀ ਆਨਾ ਮੈਂ ਤੁਹਾਡਾ ਟੱਬਰ ਸਾਰਾ ਬਰਬਾਦ ਕਰਵਾ ਦੇਣਾ ਵਾ। ਕੀ ਗੱਲ, ਵੀਰ ਦਾ ਨਾਂ ਕਿਉਂ ਖਰਾਬ ਕਰਨ ਡਈ?
ਭੂਆ ਜੀ ਮੈਂ ਤਾਂ ਕਿਹਾ ਨਹੀਂ ਕਿਸੇ ਨੂੰ ਵੀ ਕੁਛ, ਨਾਲੇ ਤੁਹਾਨੂੰ ਕਿਹਨੇ ਦੱਸਿਆ ਵਾ ਏਦਾਂ?
ਮੈਨੂੰ ਕਿਸੇ ਨੇ ਵੀ ਦੱਸਿਆ ਹੋਇਆ, ਮੈਂ ਆਪ ਨੀ ਵੇਖਣ ਡਈ ਕੀ ਕੁਛ ਤੇਰੇ ਘਰ ਵਿੱਚ ਬਣ ਡਿਆ ਵਾ। ਇਹ ਜਿਹੜੀਆਂ ਧਮਕੀਆਂ ਦਿੰਦੇ ਨੇ ਪੁੱਠੀਆਂ ਸਿੱਧੀਆਂ ਇਹਨਾਂ ਨੂੰ, ਇਹ ਆਪਣੀ ਜਿਹੜੀ ਜ਼ੁਬਾਨ ਹੈ ਨਾ ਉਹਨੂੰ ਘੁੱਟ ਲਾ। ਵੀਰ ਇੰਨਾ ਸਲਾਗਿਆ ਨਾ, ਵੀਰ ਦੀ ਤੇ ਕਿਤੇ ਲਾਗੇ ਲਾਗੇ ਬ- ਇੰਨੀ ਸੋਭਾ ਹੁੰਦੀ ਹੈ, ਤੂੰ ਉਹਦਾ ਨਾਂ ਖਰਾਬ ਕਰਨ ਡਈ ਆ। ਕੀ ਗੱਲ ਹੈ ਤੈਨੂੰ, ਬਿਮਾਰੀ ਕੀ ਤੈਨੂੰ? ਮੈਂ ਜੇ ਵੀਰ ਨੂੰ ਦੱਸ ਦਿੱਤਾ ਨਾ ਇੱਕ ਵਾਰੀ ਵੀ, ਤੇ ਤੈਨੂੰ ਨਿੱਕੀ ਨਿੱਕੀ ਟੁੱਕ ਕੇ ਤੇ ਮੈਂ ਬੋਰੀ ਚ ਪਾ ਕੇ ਤੇ ਤੈਨੂੰ ਦਰਿਆ ਵੀ ਸੁੱਟ ਆਉਣਾ ਈ।
ਨਹੀਂ ਭੂਆ ਜੀ, ਤੁਸੀਂ ਡੈਡੀ ਨੂੰ ਨਾ ਦੱਸਿਓ, ਮੈਂ ਨੀ ਮੇਰੀ ਅੱਗੇ ਤੋਂ ਕੋਈ ਸ਼ਿਕਾਇਤ ਨਹੀਂ ਆਉਂਦੀ ਹੁਣ।
ਡੈਡੀ ਨੂੰ ਨਾ ਦੱਸ- ਡੈਡੀ ਨੂੰ ਦੱਸਾਂ ਤੇ ਕਿਹਨੂੰ ਦੱਸਾਂ ਯਾਰ?
ਨਹੀਂ, ਤੁਸੀਂ ਹੁਣ ਨਾ ਦੱਸਿਓ, ਜੇ ਅੱਗੇ ਤੋਂ ਕੋਈ ਗੱਲ ਹੋਊਗੀ ਤੇ ਫਿਰ ਭਾਵੇਂ ਦੱਸ ਦਿਓ, ਹੁਣ ਨਾ ਦੱਸਿਓ।
ਤੂੰ ਉਹਨਾਂ ਨੂੰ ਤੰਗ ਕਰ ਛੱਡਿਆ, ਕਿੱਦਾਂ ਤੂੰ ਉਹਨੂੰ ਡ- ਸੋ- ਟੰਗਿਆ ਦੋਵਾਂ ਜੀਆਂ ਨੂੰ, ਧਮਕੀਆਂ ਦੇ ਦੇ ਕੇ।
ਨਹੀਂ, ਹੁਣ ਨਹੀਂ ਕਰਦੀ, ਅੱਗੇ ਤੋਂ ਨਹੀਂ ਕਰਦੀ।
ਤੈਨੂੰ ਉਹਨਾਂ ਇਹ ਕਰਕੇ ਵਿਆਹ ਹੀ ਪਿਆ ਕੇ ਆਪਣੇ ਪਰਿਵਾਰ ਨੂੰ ਜਾ ਕੇ ਧਮਕੀਆਂ ਦੇ।
ਅੱਗੇ ਤੋਂ ਨਹੀਂ ਕਰਦੀ।
ਕੋਈ ਹੋਸ਼ ਕਰ, ਕੋਈ ਸੋਚ। ਜੱਸ, ਤੇਰੇ ਸੱਸ ਸਹੁਰਾ ਤੇ ਫੇਰ ਵੀ ਮੈਂ ਕਹਿੰਦੀ ਹਾਂ ਬੜੇ ਸਲੱਗ ਨੇ, ਬੜੇ ਚੰਗੇ ਨੇ, ਜਿਨ੍ਹਾਂ ਨਾਲ ਕੋਈ ਹੁਣ ਤੱਕ ਕਦੀ ਗੱਲ ਨਹੀਂ ਕੀਤੀ ਸਾਡੇ ਨਾਲ, ਤੇ ਤੂੰ ਉਹਨਾਂ ਨਾਲ ਚੰਗਾ ਵਿਵਹਾਰ ਨਹੀਂ ਕਰਦੀ ਹੈਗੀ, ਤੂੰ ਆਪਣੇ ਟੋਰਾਂ 'ਚ ਤੁਰੀ ਫਿਰਦੀ ਆ। ਤੇ ਕੀ ਗੱਲ, ਵੀਰ ਨੇ ਤੈਨੂੰ ਮਾੜੇ ਘਰ ਵਿਆਹਿਆ ਵਾ? ਵੇਖ ਘਰ ਬਾਹਰ ਕਿੱਡਾ ਸੋਹਣਾ ਤੇਰੇ ਸੱਸ ਸਹੁਰੇ ਨੇ ਬਣਾ ਕੇ ਦਿੱਤਾ, ਤੇ ਉਹ ਤੁਹਾਡੇ ਵਾਸਤੇ ਬਣਾਇਆ, ਉਹਨਾਂ ਨੇ ਵਿਚਾਰੇ ਨੇ ਕਿੱਥੇ ਲਾਏ ਨਾ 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 ਤੂੰ ਹੀ ਉਹਨਾਂ ਨੂੰ ਤੇ ਜਿਹਦੇ ਨੇ ਉੱਠ ਕੇ ਮਿਹਣੇ ਮਾਰਦੀ ਆ ਦਾਜ ਦੇ ਵੀ ਮੈਂ ਦਾਜ ਲੈ ਕੇ ਆਈ, ਦਾਜ ਲੈ ਕੇ ਆਈ, ਤੂੰ ਹੋਲੋ ਦਾਜ ਲੈ ਕੇ ਆਈ ਹੈਂ? ਦੁਨੀਆ ਦਾਜ ਨਹੀਂ ਲੈ ਕੇ ਆਉਂਦੀ। ਉਹ ਤਾਂ ਇੰਨੇ ਸਲੱਗ ਜੀ ਆ ਤੇ ਮੈਂ ਦੱਸ ਹੀ ਨਹੀਂ ਸਕਦੀ, ਪਰ ਇਹ ਆ ਵੀ ਤੂੰ ਉਹਨਾਂ ਦੀ ਕਦਰ ਨਹੀਂ ਉਹ ਪਾਈ ਹੈਗੀ।
ਭੂਆ ਜੀ ਮੈਨੂੰ ਇਸ ਵਾਰੀ ਮਾਫ ਕਰ ਦਿਓ, ਅੱਗੇ ਤੋਂ ਕੋਈ ਸ਼ਿਕਾਇਤ ਨਹੀਂ ਮਿਲਦੀ ਮੇਰੀ।
ਸ਼ਿਕਾਇਤ ਨਹੀਂ ਮਿਲਦੀ ਮੇਰੀ। ਤੇ ਇਹ ਸ਼ਿਕਾਇਤਾਂ ਹੁਣ ਕਿਉਂ ਮੈਂ ਇਹ ਮਤਲਬ ਆਹ ਜਿਹੜੀਆਂ ਗੱਲਾਂ ਮੇਰੇ ਸਾਹਮਣੇ ਹੁਣ ਆਈਆਂ, ਇਹ ਕਿਉਂ ਆਈਆਂ? ਕੀ ਗੱਲ?
ਚਲੋ ਇਹ ਆਖਰੀ ਵਾਰੀ ਆ ਗਈਆਂ ਮੈਂ, ਅੱਗੇ ਤੋਂ ਨਹੀਂ ਕੋਈ ਸ਼ਿਕਾਇਤ ਮਿਲਦੀ ਤੁਹਾਨੂੰ।
ਮੈਂ ਤੈਨੂੰ ਇੱਕ ਗੱਲ ਦੱਸਦਾ, ਇੱਜ਼ਤ ਬਣਦੀ ਬੜੀ ਮੁਸ਼ਕਲ ਈ ਓ, ਤੇ ਇਹ ਤੇ ਰੋਣ ਲੱਗਿਆ ਨਾ ਇੱਕ ਮਿੰਟ ਲੱਗਦਾ ਵਾ। ਸੁਣ ਲੈ ਕੰਨ ਖੋਲ ਕੇ।
ਹਾਂਜੀ ਹਾਂਜੀ, ਸਮਝ ਲੱਗ ਗਈ ਮੈਨੂੰ।
ਤੇ ਮੈਂ ਹੁਣ ਜੇ ਮੈਨੂੰ ਅੱਗੇ ਤੋਂ ਤੇਰੀ ਸ਼ਿਕਾਇਤ ਮਿਲ ਗਈ ਨਾ, ਤੇ ਮੈਂ ਤੈਨੂੰ ਮਾਫ ਨਹੀਂ ਕਰਨਾ।
ਨਹੀਂ ਨਹੀਂ, ਅੱਗੇ ਤੋਂ ਮਿਲਦੀ ਨਹੀਂ ਤੁਹਾਨੂੰ।
ਮੈਂ ਸਿੱਧਾ ਵੀਰ ਨੂੰ ਜਾ ਕੇ ਦੱਸਣਾ ਈ।
ਨਹੀਂ, ਅੱਗੇ ਤੋਂ ਕੋਈ ਸ਼ਿਕਾਇਤ ਨਹੀਂ ਮਿਲਦੀ।
ਤੇ ਜਲੂਸ ਨਾ ਕੱਢ ਉਹਨਾਂ ਦਾ, ਉਹ ਜਿੱਦਾਂ ਦੇ ਹੈਗੇ ਆ ਨਾ ਭਲੇ ਮਾਨਸ ਵੀਰ ਹੋਣੀ, ਉਹਨਾਂ ਨੂੰ ਉਦਾਂ ਦੇ ਰਹਿਣ ਦੇ। ਤੇ ਇਹ ਵੀ ਬੜੇ ਚੰਗੇ ਜੀ ਨੇ, ਉਹਨੇ ਚੰਗੇ ਜੀ ਵੇਖ ਕੇ ਤੇਰੀ ਫੇਰ ਹੀ ਇੱਥੇ ਵਿਆਹ ਕੀਤਾ।
ਲੈ ਆ।
ਬੜਾ ਚਿਰ ਲਾ ਕੇ ਆਏ ਜੀ।
ਉਹ ਸ਼ਹਿਰ ਗਏ ਹਾਂ, ਮਿਲਣਾ ਸੀ ਕਿਸੇ ਨੂੰ।
ਹਾਂ।
ਉਹ ਬੰਦਾ ਲੇਟ ਹੋ ਗਿਆ, ਉੱਥੇ ਸਾਰੀ ਦਿਹਾੜੀ ਲੰਘ ਗਈ।
ਮੈਂ ਕਿਹਾ ਜੱਸ ਦੀ ਭੂਆ ਆਈ ਸੀ।
ਭੂਆ ਹੀ?
ਆਹੋ।
ਬੱਲੇ ਬੱਲੇ, ਉਹ ਮੇਰੇ ਮਾਲਕਾ, ਉਹ ਸਾਡੇ ਤੇ ਭਤੀ ਨਹੀਂ ਥਲੜੀ ਉਤਲੀ ਕੀਤੀ ਆ ਤੇ ਹੁਣ ਭੂਆ ਵੀ ਆ ਗਈ ਆ।
ਉਹ ਭੂਆ ਬੜੀ ਸਿਆਣੀ ਜੇ, ਸਗੋਂ ਮੈਂ ਝੱਕਦੀ ਹਾਂ ਗੱਲ ਕਰਨ ਤੋਂ।
ਉਹ ਜਾ ਭਰਾਵਾ, ਜਿੱਦਾਂ ਦੀ ਭਤੀ ਉਦਾਂ ਦੀ ਗਾੜੀ ਭੂਆ ਆਣੀ ਆ, ਸਿਆਣੀ ਆ।
ਗੱਲ।